ਦਾ ਬੰਦਾ ਸੀਗਾ, ਉਹਨੂੰ ਕਬਜੀ ਬਹੁਤ ਹੁੰਦੀ ਸੀ ਬਾਬਾ, ਕਬਜੀ ਬਾਹਲੀ ਹੁੰਦੀ ਸੀ ਤੇ ਉਹ ਟਰੱਕ ਤੇ ਸੀਗਾ। ਹੁਣ ਉਹਨੂੰ ਲੈਟਰੀਨ ਦਾ ਜ਼ੋਰ, ਉਧਰੋਂ ਉਹਨੇ ਡੋਡੇ ਖਾਦੇ ਵੇ, ਟਰੱਕ ਤੇ ਆਏ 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 ਕਰਦਾ ਆਵੇ ਤੇ ਭਰਾਵਾ ਲੀਂਡਾ ਝੰਡ ਹੋ ਗਿਆ ਵਿੱਚ। ਉਹਨਾਂ ਕਿਹਾ ਚੱਲ ਘਰੇ ਜਾ ਕੇ ਬਹਿ ਜਾਂਗੇ। ਉਦੋਂ ਨੂੰ ਲੀਂਡਾ ਝੰਡ ਬਣ ਕੇ ਟੋਪੀ ਵਾਲਾ ਕਿੱਲ ਬਣ ਗਿਆ ਤੇ ਮੇਰਾ ਸਾਲਾ ਨਿਕਲੇ ਨਾ ਘਰੇ, ਲੈਟਰੀਨ 'ਚ ਬੈਠਾ। ਜਦੋਂ ਬੈਠੇ ਮਾਰਾ ਕਹਿੰਦਾ, ਸਾਰਾ ਟੱਬਰ ਲੈਟਰੀਨ ਜਾਏ, ਉਹ ਸੌਖਾ, ਉਹ ਠੀਕ ਆ ਤੂੰ? ਉਹ ਕਹਿੰਦਾ ਠੀਕ ਆ, ਕਬਜ਼ ਸੀ। ਉਹ ਸਾਲਿਆ ਕਬਜ਼ ਦਿਆ ਕਹਿੰਦੇ। ਉਹਨੇ ਜਦੋਂ ਪਾਣੀ ਮਾਰਿਆ, ਜਿਹੜਾ ਉਹ ਝੰਡ ਹੋਇਆ ਲੀਂਡਾ ਭਰਾਵਾ ਬੈਂਡ 'ਚ ਫਸ ਗਿਆ। ਜਦੋਂ ਬੈਂਡ 'ਚ ਫਸ ਗਿਆ, ਜਦੋਂ ਦੂਜੇ ਜਵਾਕ ਗਏ, ਉਦੋਂ ਲੈਟਰੀਨ ਪਾਣੀ ਨਾਲ ਭਰ ਗਈ, ਪਾਣੀ ਨਾਲ ਭਰ ਗਈ। ਉਹ ਕਹਿੰਦੇ ਵੀ ਗਾਂਹ ਨਹੀਂ ਜਾਂਦਾ, ਕੀ ਸਿੱਟਿਆ ਇਹਨੇ? ਉਹ ਕਹਿੰਦਾ ਸਾਲਿਓ ਲੀਂਡਾ ਝੰਡ ਹੋਇਆ ਸੀਗਾ, ਵਿੱਚ ਫਸ ਗਿਆ ਹੋਊ। ਉਹਨਾਂ ਨੇ ਬਾਬਾ ਮਿਸਤਰੀ ਸੱਦ ਕੇ ਬੈਂਡ ਜਾ ਵੱਢ ਕੇ ਕੱਢ ਕੇ ਨਵਾਂ ਲਾਇਆ, ਉੱਥੇ ਬੈਠਾ ਉਹ ਸੱਪ ਵਾਂਗੂ। ਉਹ ਕਹਿੰਦੇ ਆ ਪਿਆ। ਉਦੋਂ ਨੂੰ ਉਹਦਾ ਕਨੈਕਟਰ ਬਹਿ ਗਿਆ ਮੇਰਾ ਸਾਲਾ ਸ਼ਾਮ ਨੂੰ, ਉਹ ਵੀ ਉੱਥੇ ਹੀ ਛੱਡਿਆ ਵਿੱਚ ਹੀ। ਉਹ ਪਾਣੀ ਮਾਰਨ ਥੱਲੇ ਉੱਠ ਜੇ, ਜਦੋਂ ਪਾਣੀ ਮੁੱਕ ਜੇ ਉਹ ਤਾਂ ਜੇ ਐ ਕਰੇ, ਉਹ ਐ ਸੱਪ ਵਾਂਗੂ। ਉਹ ਕਹਿੰਦੇ ਕਿਵੇਂ ਹੱਕਦੇ ਆ ਕੰਜਰੋ, ਕਹਿੰਦੇ ਗਾਹ ਹੀ ਨਹੀਂ ਜਾਂਦਾ, ਤੁਸੀਂ ਖਬਰਦਾਰ ਜੇ ਸਾਡੇ ਘਰੇ ਲੈਟਰੀਨ ਬੈਠੇ। ਮਸਾਂ ਦਬੱਲੇ ਉਹਨਾਂ ਨੇ ਉੱਥੋਂ। ਉਹ ਕਹਿੰਦਾ ਤੁਸੀਂ ਗਲਤ ਆ ਉਹ ਬੰਦੇ। ਮੈਂ ਗਏ ਤਾਂ ਉਵੇਂ ਹੀ ਹੋ ਗਈ ਸੀਗੀ, ਉਹ ਲੀਂਡਾ ਫਸ ਗਿਆ। ਕਹਿੰਦਾ ਅੰਨਾ ਤੇ ਬੋਲਾ ਦੋ ਆੜੀ ਹੁੰਦੇ ਸੀ ਹਨਾ। ਉਹ ਬੋਲੇ ਨੇ ਅੰਨੇ ਨੂੰ ਕਿਹਾ, ਕਹਿੰਦਾ ਓਏ ਖੀਰ ਖਾਈਏ ਖੀਰ। ਹੁਣ ਅੰਨੇ ਨੇ ਖੀਰ ਕਿੱਥੇ ਵੇਖੀ ਸੀ? ਅੰਨਾ ਕਹਿੰਦਾ ਕਿਹੋ ਜੀ ਹੁੰਦੀ ਆ ਓਏ? ਕਹਿੰਦਾ ਚਿੱਟੇ ਰੰਗ ਦੀ ਹੁੰਦੀ ਆ। ਕਹਿੰਦਾ ਸਾਲਿਆ ਚਿੱਟਾ ਰੰਗ ਕਿਹੋ ਜਿਹਾ ਹੁੰਦਾ? ਕਹਿੰਦਾ ਬਗਲੇ ਵਰਗਾ। ਕਹਿੰਦਾ ਬਗਲਾ ਕਿਹੋ ਜਿਹਾ ਹੁੰਦਾ? ਉਹਨੇ ਆਏ ਹੱਥ ਕਰਕੇ ਐਂ ਫੜਾ ਕੇ ਹੱਥ, ਕਹਿੰਦਾ ਇਹੋ ਜਿਹਾ ਹੁੰਦਾ। ਕਹਿੰਦਾ ਭੈਣ ਮਰਾ ਗਿਆ, ਮੈਂ ਨਹੀਂ ਖਾਂਦਾ, ਗਲ ਚ ਫਸ ਜੂ। ਉਹ ਸਹੁਰੇ ਦਿਆ ਕਿੱਥੇ ਖੀਰ ਕਿੱਥੇ ਬਗਲਾ, ਕਹਿੰਦਾ ਹੈ। ਹੁਣ ਅੰਨੇ ਨੂੰ ਕੀ ਪਤਾ। ਅਸੀਂ ਆ ਗਏ ਜੀ ਏਅਰਪੋਰਟ ਤੇ।
ਹੈਲੋ, ਹਾਂਜੀ ਸਰ।
ਮੈਂ ਕਹਿੰਦਾ ਜਹਾਜ਼ ਵਿਛੋੜੇ ਪਾਈ ਜਾਂਦੇ ਆਈ ਜਾਂਦੇ ਆ, ਪਤਾ ਨਹੀਂ ਬੁਰਾ ਹਾਲ ਹੈ।
ਕਿੰਨਾ ਕੁ ਟਾਈਮ ਲੱਗੂਗਾ ਬਾਹਰ ਨਿਕਲਣ ਨੂੰ?
ਧੰਨਵਾਦ।